ਇਹ ਨਾ ਮੈਂ ਚਾਰ ਕੁ ਸਾਲ ਹੋ ਗਏ ਜਦੋਂ ਬੇਟੀ ਮੇਰੀ ਕੈਨੇਡਾ ਚਲੀ ਗਈ ਨਾ, ਮੈਂ ਘਰੇ ਫ੍ਰੀ ਹੁੰਦੀ ਸੀ ਤੇ ਮੈਂ ਸੋਚਿਆ ਵੀ ਨਾਲੇ ਟਾਈਮ ਸਹੀ ਆਪਣਾ ਹਨਾ ਹੋ ਜਾਊਗਾ, ਅਲੱਗ ਆਪਣਾ ਟਾਈਮ ਸਪੈਂਡ ਹੋ ਜਾਊਗਾ ਤੇ ਨਾਲੇ ਆਪਾਂ ਨੈਚੁਰਲ ਚੀਜ਼ਾਂ ਨਾਲ ਜੁੜ ਜਾਂਗੇ ਆਪਾਂ। ਤੇ ਮੈਨੂੰ ਪਹਿਲਾਂ ਵੀ ਥੋੜਾ ਥੋੜਾ ਸ਼ੌਂਕ ਤਾਂ ਹੈਗਾ ਸੀ ਵੀ ਮੈਂ ਪਲਾਂਟਸ ਲਗਾਵਾਂ ਵੀ, ਫਿਰ ਹੌਲੀ ਹੌਲੀ ਵੀ ਇੱਕ ਦੋ ਲਾਏ, ਫਿਰ ਵਧਾਏ। ਘਰੇ ਵੇਸਟ ਚੀਜ਼ਾਂ ਜਿਵੇਂ ਕੋਈ ਚੀਜ਼ ਪਈ ਹੁੰਦੀ ਹੈ ਨਾ, ਗੱਤੇ ਦਾ ਡੱਬਾ ਜਾਂ ਕੋਈ ਪਲਾਸਟਿਕ ਦੇ ਡੱਬੇ, ਉਹਨਾਂ ਨੂੰ ਕਲਰ ਕਰਕੇ ਕੋਈ ਕਿਤੋਂ ਕਟਿੰਗ ਲੈ ਆਉਂਦੀ ਤੇ ਕਿਤੋਂ ਮੁੱਲ ਲੈ ਆਉਂਦੀ, ਕਿਤੋਂ ਕੋਈ ਆਂਢ ਗੁਆਂਢ ਜਿੱਥੇ ਵੀ ਜਾਂਦੀ ਮੈਨੂੰ ਐਂ ਹੁੰਦਾ ਮੈਂ ਕੋਈ ਕਟਿੰਗ ਲਿਆਵਾਂ ਤੇ ਮੈਂ ਲਾਵਾਂ। ਤੇ ਤਾਂ ਕਰਕੇ ਉਹਨਾਂ ਦੇ ਟੈਰਸ ਤੇ ਜਗ੍ਹਾ ਹੈਗੀ ਸੀ ਤੇ ਫਿਰ ਮੈਂ ਆਪਦਾ ਥੋੜਾ ਮੋਟਾ ਇਹ ਪਲਾਂਟ ਲਗਾਏ ਨੇ।
ਕਿੰਨੇ ਕੁ ਪ੍ਰਕਾਰ ਦੇ ਬੂਟੇ ਲਾਏ ਹੋਏ ਜੀ, ਕਿਸ ਤਰ੍ਹਾਂ ਦੇ ਜਿਹੜੇ ਬੂਟੇ ਹੈਗੇ?
ਮੇਰੇ ਕੋਲੇ ਹੋਣਗੇ ਤਕਰੀਬਨ ਪੰਜਾਹ ਕੁ ਤਰ੍ਹਾਂ ਦੇ ਪਲਾਂਟਸ ਹੋਣਗੇ ਵੀ ਜਿਹੜੇ ਆਪਾਂ ਨੂੰ ਸ਼ੁੱਧ ਹਵਾ ਦਿੰਦੇ ਨੇਗੇ ਹਨਾ, ਜਿਵੇਂ ਜੈਡ ਪਲਾਂਟ ਹੋ ਗਿਆ, ਪਰਪਲ ਹਾਰਟ ਵੀ, ਇਸ ਤਰ੍ਹਾਂ ਦੇ ਬਹੁਤ ਮਨੀ ਪਲਾਂਟ, ਜਿਵੇਂ ਮਿਰਚ ਵਗੈਰਾ ਮਿਰਚਾਂ ਲਾ ਲੈਂਦੇ ਆਪਾਂ ਹਨਾ, ਨਿੰਬੂ ਤੇ ਕੱਦੂ ਘੀਆ ਜੋ ਵੀ ਹੁੰਦਾ ਨਾ, ਪਾਲਕ ਮੇਥੀ ਜਿਵੇਂ ਸਰਦੀ 'ਚ ਉਹ ਵੀ ਲਾ ਲੈਂਦੇ ਹਾਂ ਘਰੇ।
ਇਹ ਛੱਤ ਦੇ ਉੱਪਰ ਹੀ ਕਿਉਂ ਬਣਾਏ ਗਏ ਜੀ ਇਹ ਘਰ ਦੇ ਵਿੱਚ?
ਹਾਂਜੀ, ਫਿਰ ਹੋਰ ਆਪਾਂ ਕਿਤੇ ਉਹ ਨਹੀਂ ਸੀ ਨਾ, ਮੈਂ ਦੇਖਦੀ ਵੀ ਹੁੰਦੀ ਸੀ ਵੀ ਟੈਰਸ ਤੇ ਲੋਕਾਂ ਨੇ ਥੋੜੀ ਥੋੜੀ ਜਗ੍ਹਾ ਦੇ ਵਿੱਚ ਵੀ ਬਹੁਤ ਕੁਛ ਬਣਾਇਆ ਹੋਇਆ ਹੈ ਨਾ, ਵੀ ਮੇਰੇ ਕੋਲ ਤਾਂ ਬਹੁਤ ਜਗ੍ਹਾ ਸੀ ਛੱਤ ਦੇ ਉੱਤੇ ਤੇ ਬਾਹਰ ਆਪਾਂ ਉੱਪਰ ਹੀ ਰਹਿਣੇ ਆਗੇ, ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਇਹ ਜਗ੍ਹਾ ਨੂੰ ਆਪਾਂ ਨਾਲੇ ਬੈਠਣ ਵਾਸਤੇ ਹਨਾ ਵੀ ਯੂਜ਼ ਕੀਤਾ ਜਾਵੇ।
ਘਰ ਦੇ ਉੱਪਰ ਪਿੱਛੇ ਜਿਹੜੀ ਏਡੀ ਸੋਹਣੀ ਤੁਸੀਂ ਜਿਹੜੀ ਫੁੱਲ ਬਗੀਚੀ ਬਣਾਈ ਹੋਈ ਹੈ ਜੀ, ਫੁੱਲਵਾੜੀ ਲਾਈ ਹੋਈ ਹੈ, ਜਦੋਂ ਕੋਈ ਰਿਸ਼ਤੇਦਾਰ ਆਉਂਦੇ ਨੇ ਜਾਂ ਹੋਰ ਤਾਂ ਉਹ ਕੀ ਕਹਿੰਦੇ ਨੇ?
ਹਾਂਜੀ ਹਾਂਜੀ। ਤਾਂ ਉਹ ਬਹੁਤ ਵੀ ਮਤਲਬ ਤਾਰੀਫ ਕਰਦੇ ਨੇ ਵੀ ਤੁਸੀਂ ਬਹੁਤ ਵਧੀਆ ਉਹ ਕੀਤਾ, ਤੇ ਫਿਰ ਮਨ ਨੂੰ ਬਾਹਲਾ ਹੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤੇ ਵੀ ਮੈਂ ਖਾਦ ਖੁਦ ਵੀ ਘਰੇ ਜਿਵੇਂ ਵੇਸਟ ਚੀਜ਼ਾਂ ਨੇ, ਅਸੀਂ ਬਾਹਰ ਨਹੀਂ ਸੁੱਟਦੇ ਹੈਗੇ, ਜਿਵੇਂ ਕੇਲਿਆਂ ਦੇ ਛਿਲਕੇ, ਜੋ ਵੀ ਆਪਣੇ ਘਰੇ ਸਬਜ਼ੀਆਂ ਦੇ ਛਿਲਕੇ ਵੇਸਟ ਹੁੰਦੇ ਨੇ ਹਨਾ, ਉਹ ਡਰੰਮ ਲਾਏ ਹੋਏ ਨੇ, ਉਹਦੇ ਵਿੱਚ ਦੋ ਤਿੰਨ ਮਹੀਨਿਆਂ ਬਾਅਦ ਖਾਦ ਤਿਆਰ ਹੋ ਜਾਂਦੀ ਹੈ। ਜਦੋਂ ਕੋਈ ਰਿਸ਼ਤੇਦਾਰ ਆਉਂਦਾ ਹੈ ਨਾ, ਉਹ ਕਹਿੰਦੇ ਨੇ ਵੀ ਤੁਹਾਡੀ ਖਾਦ ਵੀ ਸਾਨੂੰ ਖਾਦ ਦਿਓ, ਤੁਸੀਂ ਖਾਦ ਬਹੁਤ ਵਧੀਆ ਬਣਾਉਣੇ ਹੋਗੇ, ਤੇ ਬਹੁਤ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਮੈਂ ਇਹਨੂੰ ਹੋਰ ਵਧਾਵਾਂਗਾ ਬਗੀਚੀ ਨੂੰ।
ਉਹ ਕੀ ਮੈਸੇਜ ਦੇਵੋਗੇ ਜੀ? ਕੁਝ ਲੋਕ ਘਰਾਂ ਦੇ ਵਿੱਚ ਜਿਹੜੀਆਂ ਵੇਸਟੇਜ ਚੀਜ਼ਾਂ ਨੂੰ ਬਾਹਰ ਸੁੱਟਦੇ ਰਹਿੰਦੇ, ਇੱਕ ਤਾਂ ਸਾਡਾ ਆਲਾ ਦੁਆਲਾ ਖਰਾਬ ਹੁੰਦਾ ਜੀ, ਪ੍ਰਦੂਸ਼ਣ ਪ੍ਰਦੂਸ਼ਿਤ ਹੁੰਦਾ ਜੀ, ਤੇ ਤੁਸੀਂ ਘਰ ਦੇ ਵਿੱਚ ਉਹ ਵੇਸਟੇਜ ਚੀਜ਼ਾਂ ਨੂੰ ਇਸ ਤਰ੍ਹਾਂ ਇਸਤੇਮਾਲ ਕਰ ਰਹੇ ਹੋ।
ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣੀ ਆ ਵੀ ਜਿਹੜੀ ਆਪਣੇ ਹਨਾ ਪਲਾਸਟਿਕ ਦੀ ਕੋਈ ਵੀ ਚੀਜ਼ ਆਪਣੇ ਘਰੇ ਹੁੰਦੀ ਹੈ, ਉਹਨੂੰ ਤੁਸੀਂ ਲਿਆ ਕੇ ਕਲਰ ਲਿਆ ਕੇ ਰੰਗ ਕਰੋ ਤੇ ਉਹਦੇ ਵਿੱਚ ਪਲਾਂਟ ਲਾਓ। ਨਾਲ ਤਾਂ ਤੁਹਾਡਾ ਕਈ ਵਾਰ ਮਨ ਆਪਦੇ ਦਾ ਹੁੰਦਾ ਖੁਸ਼ ਹੁੰਦਾ ਹਨਾ ਮਨ ਦੇਖ ਕੇ ਪਲਾਂਟਸ ਨੂੰ, ਨਾਲੇ ਆਪਣਾ ਵੇਸਟ ਆਲਾ ਦੁਆਲਾ ਖਰਾਬ ਨਹੀਂ ਹੁੰਦਾ ਜਦੋਂ ਆਪਾਂ ਪਲਾਸਟਿਕ ਨੂੰ ਬਾਹਰ ਅ, ਸਿੱਟਦੇ ਆ। ਉਹੀ ਘਰੇ ਤੁਸੀਂ ਨਾਲੇ ਸੋਹਣਾ ਲੱਗਦਾ ਹੈਗਾ ਘਰੇ ਹਨਾ ਆਪਣਾ ਬਗੀਚਾ ਲੱਗਿਆ ਹੋਇਆ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.